ਤੇ ਵੱਡੀ ਮਸ਼ੀਨ ਦੇ ਆ।
ਜੀ ਜੀ, ਚੱਕਰ ਵੀ ਮਿਲਾ ਦਿੰਦੇ,
ਚੱਕਰ ਵੀ ਮਿਲਾ ਦਿੰਦੇ ਆ, ਚੱਕਰ ਵੀ ਮਿਲਾ ਦਿੰਦੇ ਆ, ਦੁਰਮਟ ਵਾਲੀਆਂ ਮਸ਼ੀਨਾਂ ਵੀ ਬਣਾ ਦਿੰਦੇ ਆ, ਭੂੰਗ ਵਾਲੀਆਂ ਟਰਾਲੀਆਂ ਬਣਾ ਦਿੰਦੇ ਆ ਤੇ ਖੇਤੀਬਾੜੀ ਵਾਲੀਆਂ ਤਵੀਆਂ, ਹਲ, ਇੰਪਲੀਮੈਂਟ ਤਾਂ ਜਿਹੜਾ ਮਰਜ਼ੀ ਆ।
ਜੀ ਜੀ, ਮੋਟਰਸਾਈਕਲ ਰੇਹੜੀਆਂ ਵੀ ਬਣ ਜਾਂਦੀਆਂ ਜੀ।
ਰੇਹੜੀਆਂ ਵੀ ਬਣਾ ਦਿੰਦੇ ਆ। ਲੈ ਤਵੀਆਂ 14 ਕਬਾੜ ਚ ਜਾਣੋਂ ਵੱਜ ਜਾਣਗੀਆਂ ਤੇ ਉਹ 18 ਦਾ ਸੈੱਟ ਬਣ ਜੂ ਤੇ ਜਮਾ ਉਵੇਂ ਸੁੱਧ ਬਣੂ, ਜਿਵੇਂ ਆਪਾਂ ਕਹੀਏ 18 ਦਾ ਸੈੱਟ ਬਣਦਾ ਤੇ ਉਵੇਂ ਹੋਊਗਾ।
ਜੀ ਜੀ, ਬਚ ਜਾਣਗੀਆਂ ਜੀ। ਜੀ ਜੀ, ਹਾਂਜੀ ਹਾਂਜੀ ਹਾਂ ਹਾਂ, ਉਹ ਆਪਣੀ ਗਾਰੰਟੀ ਹੋਈ ਜੀ।
ਅੱਛਾ, ਉਹ ਚੀਜ਼ ਦੀ ਗਾਰੰਟੀ ਹੋਊ ਆਪਣੀ।
ਹਾਂਜੀ ਹਾਂਜੀ,
ਜੇ ਆਪਾਂ ਵਜਨ ਦੀ ਗੱਲ ਕਰੀਏ, ਕਿੰਨੇ ਕੁ ਵਜਨ ਵਾਲੀ ਹੁੰਦੀ ਹੈ ਇਹ?
ਵਜਨ ਜੀ ਆਪਣੇ ਕੋਲ 11 ਕੁਆਂਟਲ ਤੋਂ ਲੈ ਕੇ ਬਕਸਾ ਬਕਸਾ ਉਦੋਂ ਉੱਪਰ ਜਿੰਨਾ, ਜਿਵੇਂ ਆਪਾਂ ਕਹਿੰਦੇ 25 ਫੁੱਟ ਦੀ ਗੱਲ ਕਰੀਏ, ਉਹ 50 ਕੁਆਂਟਲ ਤੱਕ ਵਗ ਜਾਂਦੀ ਹੈ
ਠੀਕ ਹੈ, ਠੀਕ ਹੈ, ਹਾਂ। ਬਾਕੀ ਡਾਲੇ ਵਾਲੀ ਜਿਹੜੀ ਬਾਰੀ ਆ, ਇਹ ਵਿੰਗੀ ਹੋਣ ਦਾ ਖਤਰਾ ਵੀ ਬਣਿਆ ਰਹਿੰਦਾ ਨਾਲ ਨਾਲ, ਮੁੜ ਕੇ ਟਾਇਟ ਲੱਗਣ ਲੱਗ ਜਾਂਦਾ ਡਾਲਾ।
ਜੀ।
ਤੇ ਆਹ ਦੇਖੋ ਮਿੱਤਰੋ, ਜਮਾ ਵਿੱਚ ਟਾਇਟ ਹੋ ਕੇ ਫਸ ਗਿਆ। ਤੇ ਇਹ ਤੋਂ ਬਾਅਦ ਤੁਸੀਂ ਆਹ ਪੈਡਲ ਜਿਹਾ ਦੱਬਣਾ, ਇੱਥੋਂ ਦੱਬਤਾ, ਅਨਲੌਕ ਹੋ ਗਿਆ, ਚੱਕੋ। ਇਹ ਤੋਂ ਬਾਅਦ
ਟਰਾਲੀ ਆਪਣੇ ਕੋਲ 11 ਫੁੱਟ ਤੋਂ ਸਟਾਰਟ ਹੋ ਕੇ ਵੀਰੇ 25 ਫੁੱਟ ਤੱਕ ਬਣਾਉਂਦੇ,
ਠੀਕ ਹੈ, 11 ਫੁੱਟ ਤੋਂ ਸਟਾਰਟ ਹੋ ਕੇ 25 ਫੁੱਟ ਤੱਕ ਬਣਦੀ ਆ।
ਬਿਨਾਂ ਜੋੜ ਵਾਲੇ ਟੈਨਾਂ ਨੇ ਜੀ ਵੀਰੇ।
ਠੀਕ ਹੈ, ਬਿਨਾਂ ਜੋੜ ਵਾਲੇ ਆ ਇਹ, ਇਹਦੇ 'ਚ ਬੈਲਟ ਨਹੀਂ ਹੁੰਦਾ, ਜਿਵੇਂ ਆਪਾਂ ਕਹੀਏ ਵੇਲੇ ਨਟਾਂ ਦੇ ਵਿੱਚ ਹੀ ਸਾਰੀਆਂ ਚੋਆਂ ਕੱਸੀਆਂ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਫੋਲਡਿੰਗ ਆ। ਇਹ ਖੂਬੀ ਇਹ ਗਰੀਸ ਵਾਲੀਆਂ ਪਿੰਨਾਂ ਲੱਗੀਆਂ ਚ, ਸਿੰਪਲ ਪਿੰਨ ਨਹੀਂ ਪਾਈ ਹੈਗੀ ਕੋਈ।
ਠੀਕ ਹੈ, ਸਿੰਪਲ ਪੈਨ ਨਹੀਂ ਹੈਗੀ ਤੇ ਗਲੀਸ ਵਾਲੇ ਜਿਵੇਂ ਕਹੀਏ ਰੈਲੇ ਹੀ ਰਹੂਗਾ ਮੈਂ ਹਨਾ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਕਿਸਾਨ ਵੀਰਾਂ ਵਾਸਤੇ ਮਿੱਤਰੋ ਬਹੁਤ ਲਾਹੇਵੰਦ ਵੀਡੀਓ ਹੋਣ ਵਾਲੀ ਅੱਜ ਵਾਲੀ। ਸੋ ਜਿਹੜੇ ਵੀਰ ਕੋਲ ਆਪਾਂ ਪਹੁੰਚੇ ਆ ਮਿੱਤਰੋ, ਮਠਾੜੂ ਐਗਰੋ ਵਰਕਸ, ਮਠਾੜੂ ਐਗਰੋ ਵਰਕਸ ਵਾਲੇ ਵੀਰ ਕੋਲ ਪਹੁੰਚੇ ਆ। ਮਿਸਤਰੀ ਦਾ ਨਾਮ ਹੈਗਾ ਭੁਪਿੰਦਰ ਸਿੰਘ। ਤੇ ਇਹ ਮਿਸਤਰੀ ਦੇ ਵਿੱਚ ਜੇ ਆਪਾਂ ਗੱਲ ਕਰੀਏ, ਬਾਈਕ ਦੇ ਵਿੱਚ ਬਾਹਲੀਆਂ ਖੂਬੀਆਂ ਨੇ ਮਿੱਤਰੋ। ਤੇ ਪਹਿਲਾਂ ਤਾਂ ਇੱਧਰ ਬੈਨਰ ਕਿ ਨਹੀਂ ਮਾਰਦੀ ਕੈਮਰਾ, ਮਸ਼ੀਨਾਂ ਦੇ ਚੱਕਰ ਵੀ ਮਿਲਾ ਸਕਦੇ ਹੋ, ਛੋਟੀਆਂ ਵੱਡੀਆਂ ਸਾਰੀਆਂ ਮਸ਼ੀਨਾਂ ਦੇ, ਟਰਾਲੀਆਂ ਵੀ ਕਰਦਾ ਤਿਆਰ, ਤਵੀਆਂ ਵੀ ਤਿਆਰ ਕਰਦਾ। ਮੰਨ ਕੇ ਚਲੋ ਵੀ ਇੰਪਲੀਮੈਂਟ ਸਾਰੇ ਬਣਾਏ ਜਾਂਦੇ ਆ ਇਹ ਵਰਕਸ਼ਾਪ ਦੇ ਵਿੱਚ। ਤੇ ਇਹਦੇ ਲਈ ਸਰ ਆਪਣੀ ਰਿਪੇਅਰ ਦਾ ਕੰਮ ਵੀ ਆ ਬਾਈ ਦਾ। ਸੋ ਸਾਰੀ ਗੱਲਬਾਤ ਕਰਵਾਵਾਂਗੇ। ਤੇ ਜਿਹੜੀ ਗੱਲ ਕਰਕੇ ਆਪਾਂ ਅੱਜ ਵੀਰ ਕੋਲ ਪਹੁੰਚੇ ਆ, ਤੇ ਵੀਰ ਨੇ ਬਹੁਤ ਘੈਂਟ ਹਲ ਤਿਆਰ ਕੀਤੇ ਨੇ ਮਿੱਤਰੋ, 15 ਹਲ ਨੇ ਇਹ। ਤੇ ਇਹਨਾਂ ਦੀ ਜਾਣਕਾਰੀ ਵੀ ਬਾਈ ਆਪਾਂ ਭੁਪਿੰਦਰ ਦੀ ਲੈਣੀ ਆ ਸਾਰੀ। ਤੇ ਆ ਜਾ ਵੀ ਭੁਪਿੰਦਰ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਪਹਿਲਾਂ ਤਾਂ ਪੇਜ ਤੇ ਆਪਣੇ ਤੇ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਸਵਾਗਤ ਤੁਹਾਡਾ ਵੀ, ਬਹੁਤ ਬਹੁਤ ਸਵਾਗਤ ਵੀਰੇ।
ਤੇ ਜਿਵੇਂ ਕਹਿ ਦਈਏ ਇੰਪਲੀਮੈਂਟ ਸਾਰੇ ਬਣਦੇ ਆਪਣੀ ਵਰਕਸ਼ਾਪ ਦੇ ਵਿੱਚ।
ਹਾਂਜੀ ਹਾਂਜੀ, ਸਾਰੇ ਸਾਰੇ
ਸਭ ਤੋਂ ਪਹਿਲਾਂ ਵੈਸੇ ਤਾਂ ਮੈਂ ਦੱਸ ਹੀ ਦਿੱਤਾ ਵੀ ਆਪਾਂ ਖੜੇ ਆ ਰੱਲੇ ਦੇ ਵਿੱਚ, ਤੇ ਲੋਕੇਸ਼ਨ ਦੱਸਿਓ ਆਪਣੀ, ਖੜੇ ਕਿੱਥੇ ਜਾਂ ਆਪਾਂ?
ਜੀ। ਲੋਕੇਸ਼ਨ ਆਪਣੀ ਵੀਰੇ ਮਾਨਸਾ ਬਰਨਾਲਾ ਰੋਡ, ਪਿੰਡ ਰੱਲਾ, ਨਹਿਰ ਦੇ ਬਿਲਕੁਲ ਨਾਲ।
ਹਾਂਜੀ, ਨਹਿਰ ਦੇ ਬਿਲਕੁਲ ਨਾਲ ਮਿੱਤਰੋ, ਮਾਨਸਾ ਬਰਨਾਲਾ ਰੋਡ, ਮਾਖੇ ਵਾਲੇ ਮਿਸਤਰੀ ਵੱਜਦੇ ਆ।
ਹਾਂਜੀ, ਮਾਖੇ ਵਾਲੇ ਮਿਸਤਰੀ ਵੱਜਦੇ ਆ ਭਾਈ।
ਤੇ ਕਿੰਨੇ ਕੁ ਟਾਈਮ ਤੋਂ ਇਹ ਲਾਈਨ ਦੇ ਵਿੱਚ ਆ ਆਪਾਂ?
ਇਹ ਲਾਈਨ ਤੋਂ ਮੈਂ ਤਾਂ ਵੀਰੇ ਹੋ ਗਏ 5-6 ਸਾਲ, ਵੈਸੇ ਬਾਪੂ ਜੀ ਬਹੁਤ ਟਾਈਮ ਤੋਂ ਨੇਗੇ, 25-30 ਸਾਲ ਤੋਂ।
ਠੀਕ ਹੈ, ਮਤਲਬ ਜਿਵੇਂ ਕਹਿ ਦਈਏ ਪੀੜ੍ਹੀ ਦਰ ਪੀੜ੍ਹੀ ਆਪਾਂ ਇਹ ਲਾਈਨ ਦੇ ਵਿੱਚ ਹੈਗੇ ਆ।
ਹਾਂਜੀ, 30 ਸਾਲ ਹੋ ਗਏ ਬਕਸਾ ਨੂੰ ਜੀ।
ਤੇ ਇਹਦੇ ਬਾਰੇ ਦੱਸੀ ਪਾਈ ਚੱਲਣਾ ਕਿਰਾ, ਜਿਵੇਂ ਕਹਿ ਦਈਏ ਉਥੋਂ ਦਿਲ ਖਿੱਚਦਾ ਹੈਗਾ ਜਦੋਂ ਇਧਰੋਂ ਸਾਈਡ ਤੋਂ ਬੰਦਾ ਦੇਖਦਾ, ਕਹਿੰਦਾ ਵੀ ਯਾਰ ਨਵੀਂ ਤਕਨੀਕ ਨਾਲ ਹਲ ਤਿਆਰ ਕਰਤੇ ਬਾਈ ਮਿਸਤਰੀ ਨੇ ਹੈ।
ਹਾਂਜੀ ਵੀਰੇ, ਹਾਂਜੀ।
ਤੇ ਇਹ ਕਿਹੜਾ ਮਾਡਲ ਵੱਜਦਾ?
ਇਹ ਵੀਰੇ ਡੀਲਕਸ ਮਾਡਲ ਵੱਜਦਾ, ਇਹ ਬਿਨਾਂ
ਠੀਕ ਹੈ, ਡੀਲਕਸ ਮਾਡਲ ਆ ਮਿੱਤਰੋ।
ਜੋੜ ਵਾਲੇ ਟੈਨਾਂ ਨੇ ਜੀ ਵੀਰੇ।
ਠੀਕ ਹੈ, ਬਿਨਾਂ ਜੋੜ ਵਾਲੇ ਆ ਇਹ, ਇਹਦੇ 'ਚ ਬੈਲਟ ਨਹੀਂ ਹੁੰਦਾ, ਜਿਵੇਂ ਆਪਾਂ ਕਹੀਏ ਵੇਲੇ ਨਟਾਂ ਦੇ ਵਿੱਚ ਹੀ ਸਾਰੀਆਂ ਚੋਆਂ ਕੱਸੀਆਂ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਫੋਲਡਿੰਗ ਆ।
ਠੀਕ ਹੈ, ਤੇ 15 ਨੇ।
ਤੇ ਇਹ 15 ਨੇ ਜੀ,
ਠੀਕ ਆ, 15 ਹਲ ਨੇ ਮਿੱਤਰੋ, ਬਿਨਾਂ ਜੋੜ ਵਾਲੇ ਨੇ। ਇੱਕ ਵਾਰੀ ਨੇੜੇ ਆ ਕੇ ਦਿਖਾ ਦੀ ਇਧਰਲੀ ਸਾਈਡ।
ਲੇਜ਼ਰ ਕਟਿੰਗ ਮਾਲ ਆ ਵੀਰੇ ਸਾਰਾ।
ਠੀਕ ਹੈ, ਲੇਜ਼ਰ ਕਟਿੰਗ ਵਾਲਾ ਮਾਲ ਆ।
ਤੇ ਇੱਧਰ ਤੁਹਾਨੂੰ ਇੱਕ ਵਾਰੀ ਮੈਂ ਮਾਰ ਦਿੰਦਾ ਮਿੱਤਰੋ ਕੈਮਰਾ, ਦੇਖ ਸਕਦੇ ਹੋ ਕਿਤੇ ਕੋਈ ਵੈਲਡਿੰਗ ਨਹੀਂ ਹੈਗਾ, ਬਿਨਾਂ ਜੋੜ ਵਾਲਾ ਡੀਲੈਕਸ ਮਾਡਲ ਵੱਜਦਾ ਇਹ। ਤੇ ਕਰੀਆ ਖੋਲ ਕੇ ਦਿਖਾਈ ਕਿਰਾ ਮਾੜਾ ਜਿਹਾ। ਤੇ ਇਹਦੇ ਵਿੱਚ ਵੀ ਇੱਕ ਹੋਰ ਖੂਬੀ ਆ।
ਇੱਕ ਵੀਰੇ ਖੂਬੀ ਇਹ ਗਰੀਸ ਵਾਲੀਆਂ ਪਿੰਨਾਂ ਲੱਗੀਆਂ ਚ, ਸਿੰਪਲ ਪਿੰਨ ਨਹੀਂ ਪਾਈ ਹੈਗੀ ਕੋਈ।
ਠੀਕ ਹੈ, ਸਿੰਪਲ ਪੈਨ ਨਹੀਂ ਹੈਗੀ ਤੇ ਗਲੀਸ ਵਾਲੇ ਜਿਵੇਂ ਕਹਦੀ ਰੈਲੇ ਹੀ ਰਹੂਗਾ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ।
ਲਈ ਮਿੱਤਰੋ ਗਲੀਸ ਵਾਲੀਆਂ ਪਿੰਨਾਂ ਪਾਈਆਂ ਹੋਈਆਂ ਤੇ ਆਹ ਖੁੱਲ ਗਏ।
ਬਾਕੀ ਇਹ ਜਰ ਲੱਗਣ ਦੀ ਕੋਈ ਸਮੱਸਿਆ ਨਹੀਂ ਆਉਂਦੀ ਜੀ।
ਠੀਕ ਹੈ, ਜਾਰ ਲੱਗਣ ਦੀ ਕੋਈ ਸਮੱਸਿਆ ਨਹੀਂ, ਬਾਕੀ ਰੰਗ ਪੇਂਟ ਵੀ ਪੂਰਾ ਚੰਗਾ ਕਰਿਆ ਵਾ।
ਹਾਂਜੀ,
ਤੇ ਇਹ ਕਿੰਨਾ ਕੁ ਏਰੀਆ ਲੈ ਜਾਂਦੇ ਆ?
11 ਫੁੱਟ ਏਰੀਆ ਲੈ ਜਾਂਦੇ।
11 ਫੁੱਟ ਏਰੀਆ ਮਤਲਬ ਲੈ ਜਾਂਦੇ ਆ ਮਿੱਤਰੋ। ਤੇ ਇਹ ਹਲ ਹੈਗੇ ਨੇ ਜੀ 15।
ਹਾਂਜੀ,
ਤੇ ਜੇ ਕੋਈ ਵੀਰ ਕਹਿੰਦਾ ਵੀ ਮੈਂ 13 17, ਕਿਉਂਕਿ ਇਹ ਬੱਚਾ ਅੱਜ ਕੱਲ ਜਿਵੇਂ ਕਹਦੀਏ 4x4 tractor ਆ ਗਏ 90 90 HP ਦੇ।
ਸਾਰੇ ਹਾਂਜੀ ਹਾਂਜੀ, ਔਨ ਡਿਮਾਂਡ 9 ਹਲ ਤੋਂ ਲੈ ਕੇ ਆਪਾਂ ਸਾਰੇ ਬਣਾ ਦਿੰਦੇ
ਠੀਕ ਹੈ, 9 ਹਲ ਤੋਂ ਲੈ ਕੇ 17 18 ਜਿੰਨੇ ਮਰਜ਼ੀ ਬਣਾ ਲਓ।
ਜੋ ਵੀ। ਹਾਂਜੀ,
ਲਈ ਮਿੱਤਰੋ ਸਾਰੇ ਹਲ ਬਣ ਜਾਣਗੇ ਤੇ ਬਣਨਗੇ ਹੀ ਪੂਰੇ ਸੁੱਧ, ਜਿਵੇਂ ਕਹਿ ਦਈਏ।
ਪੂਰੇ ਸ਼ੁੱਧ ਜੀ।
ਤੇ ਆਹ ਹਲ ਤੁਸੀਂ ਦੇਖ ਹੀ ਸਕਦੇ ਹੋ, ਬਾਕੀ ਟਰੈਕਟਰ ਦਾ ਜ਼ੋਰ ਜ਼ੋਰ ਵੀ ਘੱਟ ਲਵਾਉਣਗੇ ਜਿਹੜੇ ਹਿਸਾਬ ਨਾਲ ਮਾਡਲ ਆ, ਡੀਲੈਕਸ ਮਾਡਲ।
ਹਾਂਜੀ, ਸ਼ੁੱਧ ਜੀ। ਹਾਂਜੀ ਹਾਂਜੀ, ਬਾਕੀ ਪੇਂਟ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ ਆਪਣੀ,
ਤੇ ਦੇਖਣ ਨੂੰ ਐ ਲੱਗਦਾ ਵੀ ਹੈਵੀ ਪੂਰੇ। ਬਾਕੀ ਪੇਂਟ ਕੁਆਲਿਟੀ ਦਾ ਕੁਆਲਿਟੀ ਹੈਗੀ ਹੈਗੀ। ਇੱਧਰ ਮਿੱਤਰੋ ਸਾਰਾ ਲੋਹਾ ਦੇਖ ਸਕਦੇ ਹੋ, ਪੂਰਾ ਹੈਵੀ ਲੱਗਿਆ ਵਾ ਕੰਮ।
ਲੇਜ਼ਰ ਕਟਿੰਗ ਨਾਲ ਹੈ।
ਤੇ ਆਹ ਆਪਣਾ ਆ ਵੀ ਦੂਜੀ ਆ ਗਈ ਹਨਾ, ISI mark ਵਾਲਾ ਪਾਈਪ ਲੱਗਿਆ ਹੋਇਆ ਯੂਜ਼ ਕਰਿਆ ਜਿਹੜਾ।
ISI, ਹਾਂਜੀ, ਹੈਵੀ ਪਾਈਪ ਲਗਾਈ ISI।
ਠੀਕ ਹੈ, ਇਹ ਵੀ ਹੈਵੀ ਪਾਈਪ ਯੂਜ਼ ਹੋਇਆ ਵਾ ਇਹਦੇ ਵਿੱਚ। ਤੇ ਬਾਕੀ ਮਿਸਤਰੀ ਮਠਾੜੂ ਐਗਰੋ ਵਰਕਸ ਵਾਲੇ ਆ। ਤੇ ਇੱਧਰ ਨੰਬਰ ਵੀ ਮੈਨੂੰ ਲੱਗਦਾ ਹਲ ਤੇ ਬਾਈ ਦਾ ਲਿਖਿਆ ਵਾ, ਤੇ ਉਹਦੇ ਵੀ ਇੱਕ ਵਾਰੀ ਕੈਮਰਾ ਮਾਰਦੀ ਨੰਬਰ ਨੋਟ ਕਰ ਲਿਓ ਮਿੱਤਰੋ।
ਹਾਂਜੀ
ਤੇ ਇਹਦਾ ਆ ਗਿਆ ਹਲ।
ਹਾਂਜੀ,
ਤੇ ਹੁਣ ਆਪਾਂ ਜੇ ਅੱਗੇ ਚੱਲੀਏ, ਇੱਧਰ ਟਰਾਲੀਆਂ ਵੀ ਤਿਆਰ ਕਰਦੇ ਹੋ। ਟਰਾਲੀ ਕਿਹੜੇ ਸਾਈਜ਼ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲ ਕੰਮ?
ਟਰਾਲੀ ਆਪਣੇ ਕੋਲ 11 ਫੁੱਟ ਤੋਂ ਸਟਾਰਟ ਹੋ ਕੇ ਵੀਰੇ 25 ਫੁੱਟ ਤੱਕ ਬਣਾਉਂਦੇ।
ਠੀਕ ਹੈ, 11 ਫੁੱਟ ਤੋਂ ਸਟਾਰਟ ਹੋ ਕੇ 25 ਫੁੱਟ ਤੱਕ ਬਣਦੀ ਆ।
ਹਾਂਜੀ,
ਤੇ ਆਹ ਪੁਰਜਾ ਜਿਹਾ ਕਾਹਦੇ ਵਾਸਤੇ ਆ?
ਇਹ ਵੀਰੇ ਡਾਲੇ,
ਇਹ ਪਹਿਲਾਂ ਮੈਂ ਬੈਠਾ ਵੀ ਉੱਥੇ ਦੇਖੀ ਜਾਂਦਾ, ਮੈਂ ਕਿਹਾ ਪੈਡਲ ਜਿਹਾ ਲਾਤਾ ਹੈ, ਪਤਾ ਨਹੀਂ ਕਾਹਦੇ ਵਾਸਤੇ ਆ।
ਇਹ ਵੀਰੇ ਡਾਲੇ ਦਾ ਲੋਕ ਲਾਇਆ ਕਿ।
ਅੱਛਾ, ਡਾਲੇ ਦਾ ਲੌਕ ਆ ਇੱਥੋਂ।
ਹਾਂਜੀ, ਇੱਕ ਵਾਰ ਇਦਾਂ ਲਾ ਦਿਓ ਬਸ।
ਠੀਕ ਹੈ,
ਠੀਕ ਹੈ ਜੀ, ਇਹਨੂੰ ਦੱਬੋ ਤੇ ਖੋਲੋ ਜੀ, ਆਪਣੇ ਆਪ ਕੋਈ ਡਾਲਾ ਨਹੀਂ ਬੈਕ ਆਊਗਾ ਜੀ।
ਠੀਕ ਹੈ, ਠੀਕ ਹੈ। ਇਸ ਡਾਲੇ ਦਾ ਲੌਕ ਲਾਤਾ ਮਿੱਤਰੋ, ਜਦੋਂ ਇੱਧਰ ਨੂੰ ਆਊਗਾ ਤਾਂ ਡਾਲਾ ਇਹਦੇ ਚ ਫਸ ਜੂ।
ਹਾਂਜੀ ਹਾਂਜੀ ਜੀ,
ਜਿਵੇਂ ਕੁੰਡੀਆਂ ਆਈਆਂ ਚ ਪਹਿਲਾਂ ਆਪਣੇ ਡਾਲੇ ਦੇ ਸੀ ਨਾ ਵੀ ਸਾਈਡ ਜੀ ਤੇ ਕਰਕੇ ਤੋਂ ਕੁੰਡੀ ਪਾਤੀ, ਚੱਲ ਖੜ ਗਈ ਹਨਾ।
ਉਹ ਚ ਵੀਰੇ ਜੋ ਲਿਫਟ ਚੱਕਦਾ ਅਗਲਾ, ਇਹ ਥੱਲੇ ਲੱਗ ਜਾਂਦਾ, ਡਾਲਾ ਟੁੱਟ ਜਾਂਦਾ ਨਾ, ਉਹ ਜੱਬ ਨਿਬੇੜਤਾ।
ਠੀਕ ਹੈ, ਉਹ ਜਾਬੀ ਨੂੰ ਮੁਕਾਤਾ ਜਮਾ।
ਹਾਂਜੀ, ਬਾਕੀ ਫਿਨਿਸ਼ਿੰਗ ਦੇਖ ਸਕਦੇ ਜੀ, ਵੈਲਡਿੰਗ ਫਿਨਿਸ਼ਿੰਗ ਦੇਖ ਸਕਦੇ, ਨੇੜੇ ਕਰਕੇ ਦਿਖਾ ਸਕਦੇ ਜੀ।
ਲੈ ਮਿੱਤਰੋ ਜਦੋਂ ਡਾਲਾ ਖੋਲੋਗੇ, ਹਾਂਜੀ, ਬਾਕੀ ਵੈਲਡਿੰਗ ਦੇਖ ਸਕਦੇ ਹੋ ਮਿੱਤਰੋ, ਜਿਵੇਂ ਕਹਦੀਏ ਹੱਥ ਮਾਰੀ ਜਾਂਦੇ ਆ ਤੇ ਉਂਗਲ ਤੇ ਵੀ ਨਹੀਂ ਰੜਕਦਾ। ਤੇ ਕਰ ਇੱਧਰ ਲੈ ਕੈਮਰਾ, ਡਾਲਾ ਇੱਥੇ ਲਾ ਕੇ ਦਿਖਾਈ ਯਾਰ, ਇਹ ਬੜੀ ਮੈਨੂੰ ਚੰਗੀ ਚੀਜ਼ ਲੱਗੀ। ਕਿਉਂ ਉਹ ਚੀਜ਼ ਨਾਲ ਜਿਵੇਂ ਤੁਸੀਂ ਦੱਸਿਆ ਵੀ ਲਿਫਟ ਚੱਕਦੇ ਆ, ਆਹ ਡਾਲੇ ਵਾਲੀ ਜਿਹੜੀ ਬਾਰੀ ਆ ਇਹ ਵਿੰਗੀ ਹੋਣ ਦਾ ਖਤਰਾ ਵੀ ਬਣਿਆ ਰਹਿੰਦਾ ਨਾਲ ਨਾਲ, ਮੁੜ ਕੇ ਟਾਇਟ ਲੱਗਣ ਲੱਗ ਜਾਂਦਾ ਡਾਲਾ।
ਜੀ
ਤੇ ਆਹ ਦੇਖੋ ਮਿੱਤਰੋ ਜਮਾ ਵਿੱਚ ਟਾਇਟ ਹੋ ਕੇ ਫਸ ਗਿਆ। ਤੇ ਇਹ ਤੋਂ ਬਾਅਦ ਤੁਸੀਂ ਆਹ ਪੈਡਲ ਜਿਹਾ ਦੱਬਣਾ, ਇੱਥੋਂ ਦੱਬਤਾ ਅਨਲੌਕ ਹੋ ਗਿਆ, ਚੱਕੋ। ਇਹ ਤੋਂ ਬਾਅਦ ਦੇ ਵਿੱਚ ਸਿੱਧਾ ਇੱਧਰ ਵੀ ਲੌਕ, ਤੁਸੀਂ ਮਿਸਤਰੀ ਕਸੂਤਾ ਲਈ ਬੈਠੇ ਹੋ। ਬਾਕੀ ਆਹ ਚੀਜ਼ ਦੇਖੋ ਮਿੱਤਰੋ, ਜਮਾ ਜਿਵੇਂ ਕਹਦੀਏ ਇਹ ਘਰ ਵਾਲੀ ਅਲਮਾਰੀ ਵਾਂਗੂ ਅੜਦਾ ਡਾਲਾ ਹਨਾ, ਤੇ ਰੈਲਾ ਪੂਰਾ ਫੁੱਲ ਆ।
ਜੀ ਜੀ,
ਤੇ ਇੱਥੇ ਦੇ ਹੈਂਡਲ ਲੱਗੂ ਇੱਥੇ ਆ ਕੇ।
ਇਹਦੇ ਹੈਂਡਲ ਲੱਗੂ ਜੀ ਇਹਦੇ।
ਠੀਕ ਹੈ, ਇੱਥੇ ਹੈਂਡਲ ਲੱਗ ਜੂ ਤੇ ਆਹ ਕਿੱਲੀ ਇਹਦੇ ਵਿੱਚ ਪੈ ਜਾਣੀ ਆ।
ਹਾਂਜੀ
ਠੀਕ ਹੈ, ਤੇ ਇਹ ਪੂਰੀ ਹੈਵੀ ਟਰਾਲੀ ਤਿਆਰ ਕਰਦੇ ਤੇ ਬਾਕੀ ਬੈੱਡ ਲੱਗਿਆ ਵਾ। ਤੇ ਹਿੱਸੇ ਦੀ ਕਿਵੇਂ ਆ ਕਿ ਹਿੱਸਾ ਮੂਹਰਲੇ ਬੰਦੇ ਲੈਣ ਵਾਲੀ ਚੁਆਇਸ ਤੇ 4 ਇੰਚੀ ਰੇਲ ਵਾਲਾ ਜਿਹੜਾ ਮਰਜ਼ੀ ਲਵਾ ਲੇ।
ਉਹ ਚੁਆਇਸ ਤੇ ਜੀ, ਉਹ ਕਸਟਮਰ ਦੀ ਚੁਆਇਸ ਤੇ ਜੀ।
ਠੀਕ ਹੈ, ਉਹ ਕਸਟਮਰ ਦੀ ਚੁਆਇਸ ਦੇ ਹਿਸਾਬ ਨਾਲ ਮਿੱਤਰੋ ਹਿੱਸਾ ਲੱਗ ਜੂ।
ਹਾਂਜੀ ਜੀ, ਹਾਂਜੀ ਹਾਂਜੀ।
ਤੇ ਜੇ ਹੁਣ ਟਰਾਲੀ ਦੇ ਆਪਾਂ ਵਜਨ ਦੀ ਗੱਲ ਕਰੀਏ, ਕਿੰਨੇ ਕੁ ਵਜਨ ਵਾਲੀ ਹੁੰਦੀ ਹੈ ਇਹ?
ਵਜਨ ਜੀ ਆਪਣੇ ਕੋਲ 11 ਕੁਆਂਟਲ ਤੋਂ ਲੈ ਕੇ ਬਕਸਾ ਬਕਸਾ ਉਦੋਂ ਉੱਪਰ ਜਿੰਨਾ, ਜਿਵੇਂ ਆਪਾਂ ਕਹਿੰਦੇ 25 ਫੁੱਟ ਦੀ ਗੱਲ ਕਰੀਏ, ਉਹ 50 ਕੁਆਂਟਲ ਤੱਕ ਵਗ ਜਾਂਦੀ।
ਠੀਕ ਹੈ, ਠੀਕ ਹੈ, ਹਾਂ, ਬਾਕੀ ਬਣਾਉਣ ਜਿਹੜਾ ਬੰਦਾ ਤਿਆਰ ਕਰਵਾ ਰਿਹਾ ਉਹਦੀ ਚੁਆਇਸ ਤੇ ਆ।
ਹਾਂਜੀ, ਉਹਦੀ ਚੁਆਇਸ ਤੇ ਜਿੰਨਾ ਵਜਨ ਲੈਣਾ ਜੀ।
ਠੀਕ ਹੈ, ਜਿਹੇ ਜੀ ਟਰਾਲੀ ਕਹੋਗੇ ਮਿੱਤਰੋ ਉਹੇ ਜੀ ਬਾਈ ਭੁਪਿੰਦਰ ਬਣਾ ਦੂ।
ਹਾਂਜੀ
ਤੇ ਬਾਕੀ ਤੁਹਾਡੀ ਚੁਆਇਸ ਤੇ 11 ਕੁਆਂਟਲ ਤੋਂ ਸਟਾਰਟ ਹੋ ਜਾਂਦਾ ਕੱਲਾ ਬਕਸਾ ਬਕਸਾ।
20। ਹਾਂਜੀ
ਇਹਦੇ ਐਂ ਲਾ ਲਓ ਵੀ ਹਿੱਸੇ ਤੋਂ ਬਿਨਾਂ weight ਦੱਸ ਰਹੇ ਆ, ਕਿਉਂਕਿ ਜੇ ਹੁਣ ਰੇਲ ਦਾ ਹਿੱਸਾ ਲਾ ਲਿਆ ਵਜਨ ਉਹ 'ਚ ਵੀ ਬਹੁਤ ਹੁੰਦਾ।
ਹਾਂਜੀ, ਉਹ ਬਹੁਤ ਵਜਨ ਹੈ ਬਾਕੀ।
11 ਕੁਆਂਟਲ ਤੋਂ ਸਟਾਰਟ ਹੋ ਕੇ ਜਿੰਨੇ ਮਰਜ਼ੀ ਵਜਨ ਵਾਲੀ, ਜਿੰਨੀ ਮਰਜ਼ੀ ਹੈਵੀ ਕਰਵਾ ਲਓ ਟਰਾਲੀ, ਉਹ ਤੁਹਾਡੀ ਹਿੱਸਾ ਗਈ।
ਜੀ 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 ਜੀ। ਬਾਕੀ ਆਪਣਾ 20 ਫੁੱਟ ਤੋਂ ਪਲੱਸ ਡਬਲ ਹਿੱਸਾ ਵੀ ਲਾ ਦਿੰਦੇ ਆਪਾਂ।
ਠੀਕ ਹੈ, 20 ਫੁੱਟ ਤੋਂ ਪਲੱਸ ਜਿਵੇਂ ਇੱਧਰ ਬਾਈ ਭੂੰਗ ਵਾਲੀ ਵੀ ਤਿਆਰ ਕਰਦਾ ਉਹਦਾ ਡਬਲ ਹਿੱਸੇ ਵਾਲੀ।
ਹਾਂ, ਡਬਲ ਹਿੱਸੇ ਵਾਲੀ ਹੈ ਜੀ।
ਅੱਛਾ, ਭੂੰਗ ਵਾਲੀਆਂ ਟਰਾਲੀਆਂ ਵੀ ਤਿਆਰ ਕਰਦੇ ਆ ਆਪਾਂ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਮਿੱਤਰੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਜੇ ਆਪਾਂ ਦੂਜੇ ਆਹ ਟਰਾਲੀਆਂ ਲਈਏ, ਇਹਦੇ 'ਚ ਤਾਂ ਆਪਾਂ ਓਨਾ ਵਜਨ ਪਾਉਂਦੇ ਨਹੀਂ ਜਿੰਨਾ ਉਹਦੇ 'ਚ ਪੈ ਜਾਂਦਾ ਹਨਾ।
ਹਾਂਜੀ, ਉਹ 400 ਕੁਆਂਟਲ, 350 ਕੁਆਂਟਲ ਪੈਂਦਾ ਜੀ।
ਠੀਕ ਹੈ, 400, 350 ਕੁਆਂਟਲ ਆਮ ਹੀ ਪੈਂਦਾ। ਆਹ ਟਰਾਲੀ ਦਾ ਸਾਈਜ਼ ਕੀ ਹੈ ਮਿਸਤਰੀ?
ਇਹ 11 6 ਹੈ ਵੀਰੇ।
ਠੀਕ ਹੈ, 11 ਸੀ ਆ ਵੀ 11 ਸੀ ਆ।
ਇਹ 12 6.5 ਹੈ ਵੀਰੇ।
ਠੀਕ ਹੈ, 12 6.5 ਆ, 11 6 ਆ।
ਹਾਂਜੀ,
ਤੇ ਮਤਲਬ 6.5, 6, 7, 13, 14, 25, ਮਤਲਬ ਬੰਦਾ ਜਿਵੇਂ ਮਰਜ਼ੀ ਆ ਜਾਏ, ਕਿਹੜਾ ਮਨ ਜਾ ਬਣਾ ਕੇ ਆ ਜਾਏ ਬਈ ਭੁਪਿੰਦਰ ਕੋਲ, ਤੇ ਟਰਾਲੀ ਕਿਹੋ ਜਿਹੀ ਮਰਜ਼ੀ ਬਣਵਾਉਣੀ ਆ, ਟਰਾਲੀ ਦਾ ਜਿਹੜਾ ਮਰਜ਼ੀ ਸਾਈਜ਼ ਬਣਾਉਣਾ, ਉਹਦਾ ਹੱਲ ਵੀ ਇੱਥੇ ਹੈਗਾ ਬਾਈ ਕੋਲ।
ਜੋ ਵੀ ਹਾਂਜੀ। ਜੀ ਜੀ। ਬਾਕੀ ਬਾਕੀ ਤਵੀਆਂ ਤਿਆਰ ਹੋਈਆਂ ਪਈਆਂ ਆਪਣੀਆਂ।
ਬਾਕੀ ਇਧਰ ਤਵੀਆਂ ਤੇ 18 ਤਵੀਆਂ ਦਾ ਸੈੱਟ ਹੈ ਜੀ।
ਇਹ 18 ਦਾ ਜੀ।
18 ਤਵੀਆਂ ਦਾ ਸੈੱਟ ਆ ਮਿੱਤਰੋ, ਮਾਖੇ ਵਾਲੇ ਮਿਸਤਰੀ ਵੱਜਦੇ ਆ ਇਹ ਰੱਲੇ ਦੇ ਵਿੱਚ।
ਬੈਕ।
ਤੇ ਆ ਇਧਰ ਮੋਬਾਈਲ ਨੰਬਰ ਆ, ਤੇ ਇਧਰਲੀ ਸਾਈਡ ਦੇਖ ਸਕਦੇ ਹੋ ਫਿਨਿਸ਼ਿੰਗ, ਬਾਕੀ ਰੰਗ ਪੇਂਟ ਇੱਧਰ ਹੋਇਆ ਵਾ। ਤੇ ਜਮਾ ਨਵੀਆਂ ਤਿਆਰ ਕਰੀਆਂ ਮਿਸਤਰੀ।
ਹਾਂਜੀ ਹਾਂਜੀ,
ਠੀਕ ਹੈ, ਤੇ ਜਿਵੇਂ ਕਈ ਵਾਰੀ ਵਿੱਚ ਵੀਰ ਹੁੰਦਾ ਆਪਣੇ ਕੋਲ, ਮੰਨ ਲਾ ਵੀ 14 ਦਾ ਸੈੱਟ ਆ ਜਾਂ ਘਰੇ, ਉਹਦੇ ਅਗਲਾ ਬੰਦਾ ਕਹਿੰਦਾ ਉਹਦੀ 18 ਦਾ ਬਣਵਾਉਣਾ, ਉਹ ਚੀਜ਼ ਹੋ ਜਾਂਦੀ ਹੈ।
ਉਹ ਵੀ ਹੋ ਜੂਗੀ ਜੀ।
ਕਿਉਂਕਿ ਜ਼ਿਆਦਾਤਰ ਆਪਾਂ ਕਿਸਾਨ ਵੀਰਾਂ ਦੀ ਦੇਖਦੇ ਆ ਯਾਰ, ਜਦੋਂ ਮਿਸਤਰੀ ਮੰਨ ਕੇ ਚੱਲ ਵੀ ਕਿਸਾਨ ਵੀਰ ਨੇ ਤਵੀਆਂ ਲੈ ਲਈਆਂ, ਉਦੋਂ ਬਾਅਦ ਚ ਜਦੋਂ ਬੰਦੇ ਨੇ 18 ਲੈਣੀਆਂ, ਉਹਨੂੰ 14 ਵਾਲਾ ਵੇਚਣਾ ਪੈਂਦਾ ਆਪਦਾ।
ਹਾਂਜੀ
ਜ਼ਿਆਦਾਤਰ ਦੇਖਦੇ ਜਾਂ ਕਬਾੜੀਏ ਨੂੰ ਵੀ ਵੇਚਣਾ ਪੈਂਦਾ। ਜਿਵੇਂ ਉਹ ਸੰਦ ਬੰਦੇ ਦੀ ਵਰਤੋਂ ਚ ਆਜੂ ਜੇ ਉਹਨੇ ਇੱਧਰਲੇ ਪਾਸੇ ਲਿਆ ਆ, ਬਾਈ ਭੁਪਿੰਦਰ ਦੇ ਹੱਥ ਲੱਗੇ ਜਿਵੇਂ ਕਹਿ ਦਈਏ, ਤਵੀਆਂ 14 ਕਬਾੜ ਚ ਜਾਣੋਂ ਵੱਜ ਜਾਣਗੀਆਂ ਤੇ ਉਹ 18 ਦਾ ਸੈੱਟ ਬਣ ਜੂ।
ਜੀ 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 ਜੀ, ਬਚ ਜਾਣਗੀਆਂ ਜੀ। ਜੀ ਜੀ।
ਤੇ ਜਮਾ ਉਵੇਂ ਸੁੱਧ ਬਣੂ, ਜਿਵੇਂ ਆਪਾਂ ਕਹੀਏ 18 ਦਾ ਸੈੱਟ ਬਣਦਾ ਤੇ ਉਵੇਂ ਹੋਊਗਾ।
ਹਾਂਜੀ ਹਾਂਜੀ ਹਾਂ ਹਾਂ, ਉਹ ਆਪਣੀ ਗਾਰੰਟੀ ਹੋਈ ਜੀ।
ਅੱਛਾ, ਉਹ ਚੀਜ਼ ਦੀ ਗਾਰੰਟੀ ਹੋਊ ਆਪਣੀ।
ਹਾਂਜੀ ਹਾਂਜੀ
ਲਈ ਮਿੱਤਰੋ ਜਮਾ ਉਹੀ ਚੀਜ਼ ਬਣਾ ਦੂ। ਤੇ ਇਹ ਤੋਂ ਬਿਨਾ ਸਾਰੇ ਇੰਪਲੀਮੈਂਟ ਤਿਆਰ ਕਰਦੇ, ਜਿਵੇਂ ਪੱਟਾਂ ਪਾਉਣ ਵਾਲੇ ਜਿੰਦਰੇ ਵਗੈਰਾ ਆ ਗਏ।
ਹਾਂ ਹਾਂਜੀ ਹਾਂਜੀ, ਸਾਰੇ। ਬਾਕੀ ਰਿਪੇਅਰ ਵੀ ਨਾਲ ਨਾਲ ਆਪਣਾ ਨਵੇਂ ਵੀ, ਤੂੜੀ ਵਾਲੀ ਮਸ਼ੀਨਾਂ ਰਿਪੇਅਰ ਹੋ ਗਈ, ਕੰਬਾਈਨਾਂ ਦੀ ਹੋ ਗਈ, ਦੁਰਮਟ ਮਸ਼ੀਨਾਂ ਬਣਦੀਆਂ ਵੀਰੇ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਦੁਰਮਟ ਮਸ਼ੀਨਾਂ ਵੀ ਬਣਾਉਣੇ ਹੋ?
ਹਾਂਜੀ ਹਾਂਜੀ, ਬਿਜਲੀ ਨਾਲ ਚੱਲਣ ਵਾਲੀਆਂ ਜੀ।
ਲੈ ਵੀ ਮਿੱਤਰੋ, ਦੁਰਮਟ ਵਾਲੀਆਂ ਮਸ਼ੀਨਾਂ ਵੀ ਬਣਾਉਂਦੇ ਆ। ਤੇ ਐ ਕਹਿ ਸਕਦੇ ਆ ਵੀ ਬਾਈ ਭੁਪਿੰਦਰ ਦੇ ਵਿੱਚ ਖੂਬੀਆਂ ਨਾਲ ਭਰਿਆ ਪਿਆ ਮਾਨਸਾ ਜ਼ਿਲ੍ਹੇ ਦਾ ਇਹ ਵੀਰ।
ਜੀ ਜੀ,
ਤੇ ਐਂ ਦਾ ਲਾ ਲਓ ਵੀ ਉਧਰੋਂ ਤੁਹਾਨੂੰ ਸ਼ੁਰੂ ਆਪਾਂ ਉੱਥੋਂ ਕਰਿਆ ਸੀ ਵੀ ਚੱਕਰ ਵੀ ਚੱਲ ਛੋਟੀ ਕਾਜ ਦੇ ਮਸ਼ੀਨ ਦੇ ਆ ਤੇ ਵੱਡੀ ਮਸ਼ੀਨ ਦੇ ਆ, ਚੱਕਰ ਵੀ ਮਿਲਾ ਦਿੰਦੇ ਆ।
ਮਸ਼ੀਨਾਂ ਚੱਕਰ। ਹਾਂਜੀ ਜੀ ਜੀ, ਚੱਕਰ ਵੀ
ਚੱਕਰ ਵੀ ਬਣਾ ਦਿੰਦੇ ਆ, ਦੁਰਮਟ ਵਾਲੀਆਂ ਮਸ਼ੀਨਾਂ ਵੀ ਬਣਾ ਦਿੰਦੇ ਆ, ਭੂੰਗ ਵਾਲੀਆਂ ਟਰਾਲੀਆਂ ਬਣਾ ਦਿੰਦੇ ਆ ਤੇ ਖੇਤੀਬਾੜੀ ਵਾਲੀਆਂ ਤਵੀਆਂ, ਹਲ, ਇੰਪਲੀਮੈਂਟ ਦਾ ਜਿਹੜਾ ਮਰਜ਼ੀ ਆ।
ਜੀ ਜੀ, ਮੋਟਰਸਾਈਕਲ ਰੇਹੜੀਆਂ ਵੀ ਬਣ ਜਾਂਦੀਆਂ ਜੀ।
ਰੇਹੜੀਆਂ ਵੀ ਬਣਾ ਦਿੰਦੇ ਆ।
ਜੀ ਜੀ।
ਲੈ ਵੀ ਮਿੱਤਰੋ, ਇਹ ਵਰਕਸ਼ਾਪ ਦੇ ਵਿੱਚ ਐ ਮੰਨ ਕੇ ਚੱਲੋ ਕਿਸਾਨ ਵੀਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋਣਗੀਆਂ ਕੇਰਾਂ ਜਦੋਂ ਇੱਥੇ ਬਾਈ ਕੋਲ ਆ ਗਿਆ, ਭੁਪਿੰਦਰ ਕੋਲ।
ਹਾਂਜੀ ਹਾਂਜੀ। ਜੀ ਬਿਲਕੁਲ ਜੀ।
ਹਲ ਤੁਹਾਨੂੰ ਦਿਖਾਤੇ, ਤਵੀਆਂ ਦਿਖਾਤੀਆਂ, ਟਰਾਲੀਆਂ ਦਿਖਾਤੀਆਂ ਤੇ ਇਹਨਾਂ ਦੀ ਰਿਪੇਅਰ ਚੱਲੀ ਜਾਂਦੀ ਇੱਧਰ ਐ।
ਹਾਂਜੀ ਹਾਂਜੀ, ਰਿਪੇਅਰ ਜੀ।
ਇਹ ਰਿਪੇਅਰ ਵਾਸਤੇ ਵੀਰ ਕੋਲ ਆਈਆਂ ਵਾਂ। ਬਾਕੀ ਕਰੀ ਕੰਟੈਕਟ ਨੰਬਰ ਬੋਲਦੀ ਬਾਈ ਆਪਣਾ।
ਕੰਟੈਕਟ ਨੰਬਰ 98768 ਵੀਰੇ, 92864।
ਠੀਕ ਹੈ, 98768 92864।
92864 ਜੀ।
ਮਿੱਤਰੋ, ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ।
ਇੱਕ 98764 25864 ਜੀ।
98864 98764 25864 ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਮਿੱਤਰੋ, ਗੱਲਬਾਤ ਬਾਈ ਨਾਲ ਕਰ ਸਕਦੇ ਹੋ।
764 ਜੀ। 25864 ਜੀ। ਹਾਂਜੀ।
ਹਲ ਬਣਵਾ ਲਓ, ਚੱਕਰ ਬਣਾ ਲਓ, ਜਿਵੇਂ ਉਹ ਨਹੀਂ ਪਹਿਲਾਂ ਕਹਿੰਦੇ ਹੁੰਦੇ ਵੀ ਜਿੰਦੇ ਵਾਲੇ ਵੀ ਜਿੰਦੇ ਲਵਾ ਲਓ, ਉਹ ਕੰਮ ਆ ਬਾਈ ਕੋਲ।
ਇੱਕ ਛੱਤ ਥੱਲੇ ਸਾਰੇ ਕੰਮ ਨੇ।
ਇੱਕ ਸੱਤ ਥੱਲੇ ਤੁਹਾਡੀਆਂ ਸਾਰੀਆਂ ਲੋੜਾਂ ਪੂਰੀਆਂ ਹੋਣਗੀਆਂ। ਤੇ ਇੱਧਰਲੀ ਸਾਈਡ ਮੈਨੂੰ ਗੇਟ ਵੀ ਦਿਸ ਗਿਆ, ਗੇਟ ਵੀ ਬਣਾਉਂਦਾ ਬਾਈ ਮੈਨੂੰ ਲੱਗਦਾ।
ਹਾਂਜੀ ਹਾਂਜੀ, ਉਹ ਸੀਜ਼ਨ ਤੋਂ ਆਫ ਸੀਜ਼ਨ ਚ ਬਣਾ ਦਿੰਦੇ ਜੀ।
ਠੀਕ ਹੈ, ਆਫ ਸੀਜ਼ਨ ਚ ਮਤਲਬ ਕੰਮ ਕੋਈ ਨਹੀਂ ਛੱਡਿਆ।
ਹਾਂਜੀ ਹਾਂਜੀ, ਕੰਮ ਕੋਈ ਨਹੀਂ ਛੱਡਿਆ।
ਮੈਂ ਮੰਨ ਕੇ ਚੱਲੋ ਵੀ ਜਿਹੜੀ ਚੀਜ਼ ਦੇ ਉੱਤੇ ਆਹ ਬਿਲਡਿੰਗ ਸੈੱਟ ਚੱਲਦਾ ਹੈਗਾ, ਲੋਹੇ ਦੀ ਜਿਹੜੀ ਚੀਜ਼ ਬਣਦੀ ਹੈ, ਸਾਰੀਆਂ ਹੀ ਬਣਦੀਆਂ ਇੱਥੇ ਹਨਾ, ਕੁੱਲ ਮਿਲਾ ਕੇ।
ਜੀ ਜੀ ਜੀ।
ਸੋ ਬਾਈ ਵੀਰ ਦਾ ਐਡਰੈਸ ਤੁਹਾਨੂੰ ਦੱਸ ਹੀ ਦਿੰਦੇ ਆ ਦੁਬਾਰਾ। ਨਹਿਰ ਟੱਪਣ ਸਾਰ ਮਿੱਤਰੋ ਮਾਖੇ ਵਾਲੇ ਮਿਸਤਰੀ ਆ, ਮਠਾੜੂ ਐਗਰੋ ਵਰਕਸ ਦੇ ਨਾਂ ਦੇ ਉੱਤੇ ਬੀਂਗਾ ਬੰਗਾਂ ਦੀ ਇੱਥੇ ਵਰਕਸ਼ਾਪ ਆ ਗਈ ਤੇ ਰੋਡ ਦੇ ਉੱਤੇ ਹੀ ਆ ਜਮਾਂ, ਬਰਨਾਲਾ ਮਾਨਸਾ ਰੋਡ ਵੱਜਦਾ ਇਹ।
ਹਾਂਜੀ।
ਤੇ ਇੱਥੇ ਆ ਵੀ ਸਕਦੇ ਹੋ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰ ਲਿਓ ਆਪਦੀ ਤੇ ਆਪਦਾ ਜਿਹੜਾ ਮਰਜ਼ੀ ਇੰਪਲੀਮੈਂਟ ਵੀਰ ਤੋਂ ਤਿਆਰ ਕਰਵਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।